ਕਿ ਦੋ ਦੋ ਕਰੋੜ ਰੁਪਏ ਦੀਆਂ ਬੋਲੀਆਂ ਲੱਗ ਰਹੀਆਂ ਨੇ ਸਰਪੰਚੀ ਦੀਆਂ, ਪੈਂਤੀ ਪੈਂਤੀ ਲੱਖ ਰੁਪਏ ਦੀਆਂ ਬੋਲੀਆਂ ਲੱਗ ਰਹੀਆਂ, ਪੰਦਰਾਂ ਪੰਦਰਾਂ ਲੱਖ, ਵੀਹ ਵੀਹ ਲੱਖ ਦੀਆਂ ਬੋਲੀਆਂ ਲੱਗ ਰਹੀਆਂ। ਕੀ ਤੁਸੀਂ ਸਾਰੇ ਇਹ ਸੋਚਦੇ ਜੇ ਕਿ ਉਹ ਬੋਲੀਆਂ ਲਗਾ ਕੇ ਕੀ ਤੁਹਾਡੇ ਉਸ ਪਿੰਡ ਦਾ ਵਿਕਾਸ ਹੋ ਸਕੇਗਾ? ਕੀ ਉਹ ਸਰਪੰਚ ਤੁਹਾਡੇ ਨਾਲ ਟਾਈਮ ਕੱਢ ਕੇ ਤੁਹਾਡੇ ਹਰ ਦੁੱਖ ਸੁੱਖ ਦੇ ਵਿੱਚ ਪਹੁੰਚ ਸਕੇਗਾ? ਬੋਲੀਆਂ ਲਗਾ ਕੇ ਕਦੇ ਵੀ ਜਿਹੜੀਆਂ ਇਹ ਜਿਹੜੀਆਂ ਲੋਕਾਂ ਦੀਆਂ ਦਿਲ ਦੀਆਂ ਜੋ ਭਾਵਨਾਵਾਂ, ਜੋ ਦਿਲ ਦੀਆਂ ਗੱਲਾਂ ਨੇ, ਉਹ ਅਸੀਂ ਜਿੱਤ ਨਹੀਂ ਸਕਦੇ। ਬੋਲੀਆਂ ਲਗਾ ਕੇ ਆਪਾਂ ਪਿੰਡ ਦੀ ਸਰਪੰਚੀ ਲੈਣੀ ਤਾਂ ਫਿਰ ਆਪਣੇ ਦਿਲ ਦੀ ਭਾਵਨਾ, ਮੇਰੇ ਹਿਸਾਬ ਨਾਲ ਉਹਨਾਂ ਲੋਕਾਂ ਦੇ ਦਿਲ ਦੀ ਭਾਵਨਾ ਸੇਵਾ ਕਰਨ ਦੀ ਨਹੀਂ ਹੈਗੀ, ਸਿਰਫ ਇੱਕ ਚੌਧਰ ਦਿਖਾਉਣ ਦੀ ਭਾਵਨਾ ਵਾ ਉਹਨਾਂ ਦਿਲ ਵਿੱਚ ਹੈ। ਕਿ ਜਿਹੜੇ ਬੋਲੀਆਂ ਲਗਾ ਕੇ ਸਰਪੰਚ ਬਣਾਏ, ਉਹ ਸਾਰਿਆਂ ਦੇ ਕਾਗਜ਼ ਰਿਜੈਕਟ ਤੇ ਉਹਨਾਂ ਦੀ ਕੈਂਸਲੇਸ਼ਨ ਕੀਤੀ ਜਾਵੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਵੀਰ ਸੈਨ ਪ੍ਰਤਾਪ ਸਿੰਘ ਫਿਰੋਜ਼ਪੁਰੀਆ, ਸੈਂਸ ਬਾਈ ਮਹਾਸਭਾ ਪੰਜਾਬ ਦਾ ਪ੍ਰਧਾਨ। ਦੋਸਤੋ, ਅੱਜ ਦੀ ਮੇਰੀ ਵੀਡੀਓ ਪੰਜਾਬ 'ਚ ਜੋ ਸਰਪੰਚੀ ਦੇ ਇਲੈਕਸ਼ਨ ਚੱਲ ਰਹੇ ਨੇ, ਉਸ ਦੇ ਪ੍ਰਤੀ ਮੇਰੀ ਇਹ ਵੀਡੀਓ ਹੈ। ਸੋ ਅੱਜ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਕਿਉਂਕਿ ਮਾਨ ਸਾਹਿਬ ਨੇ ਤਾਂ ਦੇਖੋ ਸਰਪੰਚੀ ਸਰਬਸੰਮਤੀ ਨਾਲ ਕਿਹਾ ਸੀਗਾ ਕਿ ਲੋਕ ਆਪਣੇ ਸਰਪੰਚ ਹਰ ਪਿੰਡ 'ਚ ਚੁਣੇ ਜਾਣ, ਲੇਕਿਨ ਉਹਨਾਂ ਨੇ ਇਹ ਨਹੀਂ ਸੀ ਕਿਹਾ ਕਿ ਬੋਲੀਆਂ ਲਗਾ ਕੇ ਸਰਪੰਚ ਚੁਣੇ ਜਾਣ। ਦੇਖੋ, ਐਵੇਂ ਤਾਂ ਫਿਰ ਜਿਹੜੇ ਕਿ ਪੈਸੇ ਵਾਲੇ ਲੋਕ ਨੇ, ਗੱਲਾਂ ਤਾਂ ਉਹੀ ਆ ਗਈਆਂ ਨਾ ਵੀ ਪੈਸੇ ਵਾਲੇ ਜਿਹੜੇ ਲੋਕ ਨੇ ਉਹ ਮਤਲਬ ਪੈਸੇ ਨਾਲ ਹੀ ਆਪਣਾ ਰੋਹਬ ਬਣਾ ਲੈਣਗੇ ਤੇ ਆਪਣਾ ਨਾਮ ਬਣਾ ਲੈਣਗੇ। ਲੇਕਿਨ ਜਿਨ੍ਹਾਂ ਦੇ ਦਿਲ ਦੀ ਇੱਛਾ ਹੈ ਵੀ ਅਸੀਂ ਕੋਈ ਨੁਮਾਇੰਦਗੀ ਲਈਏ, ਸਰਪੰਚੀ ਲਈਏ ਜਾਂ ਐਮਸੀ ਬਣੀਏ, ਸੋ ਉਹਨਾਂ ਦੇ ਦਿਲ ਦੀਆਂ ਜਿਹੜੀਆਂ ਖੁਆਇਸ਼ਾਂ ਨੇ ਉਹ ਪੂਰੀਆਂ ਕਿਵੇਂ ਹੋਣਗੀਆਂ? ਕਿਉਂਕਿ ਉਹਨਾਂ ਦੇ ਦਿਲ ਦੇ ਵਿੱਚ ਭਾਵਨਾ ਹੁੰਦੀ ਹੈ ਕਿ ਅਸੀਂ ਵੀ ਪਿੰਡ ਦੀ ਸੇਵਾ ਕਰ ਸਕੀਏ, ਵੀ ਸਾਡੇ ਕੋਲ ਕੋਈ ਇਹੋ ਰੁਤਬਾ ਹੋਵੇ ਕਿ ਅਸੀਂ ਆਪਣੇ ਪਿੰਡ ਦੀ ਸੇਵਾ ਕਰ ਸਕੀਏ ਜਾਂ ਆਪਣੇ ਇਲਾਕੇ ਸੇਵਾ ਕਰ ਸਕੀਏ। ਸੋ ਜਿਹੜੀਆਂ ਹੁਣ ਮੈਂ ਦੇਖ ਰਿਹਾ ਵਾਂ ਕਿ ਦੋ ਦੋ ਕਰੋੜ ਰੁਪਏ ਦੀਆਂ ਬੋਲੀਆਂ ਲੱਗ ਰਹੀਆਂ ਨੇ ਸਰਪੰਚੀ ਦੀਆਂ, ਪੈਂਤੀ ਪੈਂਤੀ ਲੱਖ ਰੁਪਏ ਦੀਆਂ ਬੋਲੀਆਂ ਲੱਗ ਰਹੀਆਂ, ਪੰਦਰਾਂ ਪੰਦਰਾਂ ਲੱਖ, ਵੀਹ ਵੀਹ ਲੱਖ ਦੀਆਂ ਬੋਲੀਆਂ ਲੱਗ ਰਹੀਆਂ। ਕੀ ਤੁਸੀਂ ਸਾਰੇ ਇਹ ਸੋਚਦੇ ਜੇ ਕਿ ਉਹ ਬੋਲੀਆਂ ਲਗਾ ਕੇ ਕੀ ਤੁਹਾਡੇ ਉਸ ਪਿੰਡ ਦਾ ਵਿਕਾਸ ਹੋ ਸਕੇਗਾ? ਕਿ ਤੁਹਾਡੇ ਇਲਾਕੇ ਦਾ ਵਿਕਾਸ ਹੋ ਸਕੇਗਾ? ਕੀ ਉਹ ਸਰਪੰਚ ਤੁਹਾਡੇ ਨਾਲ ਟਾਈਮ ਕੱਢ ਕੇ ਤੁਹਾਡੇ ਹਰ ਦੁੱਖ ਸੁੱਖ ਦੇ ਵਿੱਚ ਪਹੁੰਚ ਸਕੇਗਾ? ਕੀ ਉਹ ਸਰਪੰਚ ਜਿਹੜਾ ਬੋਲੀ ਲਗਾ ਕੇ ਸਰਪੰਚ ਲੈ ਬਣ ਰਿਹਾ ਵਾ, ਕੀ ਉਹ ਤੁਹਾਡੇ ਨਾਲ ਜਾ ਕੇ ਕਿਸੇ ਜਗ੍ਹਾ ਤੇ ਤੁਹਾਡੇ ਨਾਲ ਮੋਹਰ ਲਗਾ ਕੇ ਜਾਂ ਤੁਹਾਡੇ ਕਿਸੇ ਹੱਕ ਦੇ ਵਿੱਚ ਖਲੋ ਜਾਏਗਾ? ਉਹ ਕਦੇ ਵੀ ਨਹੀਂ ਖਲੋਵੇਗਾ, ਕਿਉਂਕਿ ਅਗਲੇ ਕੋਲ ਇਹ ਆ, ਇਹ ਹੁੰਦਾ ਕਿ ਮੈਂ ਇੱਕ ਪੈਸੇ ਦੇ ਕੇ ਸਰਪੰਚ ਬਣਿਆ ਵਾਂ ਤੇ ਪੈਸੇ ਲਗਾ ਕੇ, ਪੈਸੇ ਨਾਲ ਕਹਿੰਦੇ ਨੇ ਬੋਲੀ, ਬੋਲੀਆਂ ਲਗਾ ਕੇ ਕਦੇ ਵੀ ਜਿਹੜੀਆਂ ਇਹ ਜਿਹੜੀਆਂ ਲੋਕਾਂ ਦੀਆਂ ਦਿਲ ਦੀਆਂ ਜੋ ਭਾਵਨਾਵਾਂ, ਜੋ ਦਿਲ ਦੀਆਂ ਗੱਲਾਂ ਨੇ, ਉਹ ਅਸੀਂ ਜਿੱਤ ਨਹੀਂ ਸਕਦੇ। ਸੋ ਇਹ ਨਾ ਸੋਚੋ ਕਿ ਪੈਸੇ ਨਾਲ ਹੀ ਰੁਤਬਾ ਬਣਦਾ, ਪੈਸੇ ਨਾਲ ਹੀ ਵੀ ਸਭ ਕੁਝ ਖਰੀਦਿਆ ਜਾ ਸਕਦਾ। ਜੇ ਪੈਸੇ ਨਾਲ ਸਭ ਕੁਝ ਖਰੀਦਿਆ ਜਾ ਸਕਦਾ, ਇੱਕ ਇਮਾਨਦਾਰ ਜਿਹੜੀ ਸਰਕਾਰ, ਆਪ ਸਰਕਾਰ ਹੈ ਕਿ ਆਪ ਸਰਕਾਰ ਬਣੀ ਹੈ। ਸੋ ਭਗਵੰਤ ਮਾਨ ਜੀ ਜੋ ਮੁੱਖ ਮੰਤਰੀ ਬਣੇ ਨੇ, ਉਹ ਇੱਕ ਆਮ ਪਰਿਵਾਰਾਂ 'ਚ ਸੀ, ਛੋਟੇ ਪਰਿਵਾਰਾਂ ਵਿੱਚ। ਜੇ ਪੈਸੇ ਦੀ ਗੱਲ ਹੁੰਦੀ ਤਾਂ ਸ਼ਾਇਦ ਉਹ ਆਪਣੇ ਪੰਜਾਬ ਦੇ ਵਿੱਚ ਉਹਨਾਂ ਤੋਂ ਕਾਫੀ ਪੈਸੇ ਵਾਲੇ, ਕਾਫੀ ਉੱਚੀ ਪਦਵੀ 'ਤੇ ਬੈਠੇ ਲੋਕ ਜਿਹੜੇ ਨੇ, ਜਿਹੜੇ ਅੱਜ ਉਹ ਮੁੱਖ ਮੰਤਰੀ ਬਣ ਜਾਂਦੇ। ਸੋ ਇਸ ਤਰ੍ਹਾਂ ਮੈਂ ਇਸ ਚੀਜ਼ ਨੂੰ ਸਹੀ ਨਹੀਂ ਸਮਝਦਾ ਕਿ ਜੇ ਪੈਸਾ ਲਗਾ ਕੇ ਆਪਾਂ ਲੱਖਾਂ ਕਰੋੜਾਂ ਰੁਪਈਆ ਲਗਾ ਕੇ, ਆਪਾਂ ਬੋਲੀਆਂ ਲਗਾ ਕੇ ਆਪਾਂ ਪਿੰਡ ਦੀ ਸਰਪੰਚੀ ਲੈਣੀ, ਤਾਂ ਫਿਰ ਆਪਣੇ ਦਿਲ ਦੀ ਭਾਵਨਾ, ਮੇਰੇ ਹਿਸਾਬ ਨਾਲ ਉਹਨਾਂ ਲੋਕਾਂ ਦੇ ਦਿਲ ਦੀ ਭਾਵਨਾ ਸੇਵਾ ਕਰਨ ਦੀ ਨਹੀਂ ਹੈਗੀ, ਸਿਰਫ ਇੱਕ ਚੌਧਰ ਦਿਖਾਉਣ ਦੀ ਭਾਵਨਾ ਵਾ ਉਹਨਾਂ ਦਿਲ ਵਿੱਚ ਹੈ। ਸੋ ਮੈਂ ਤਾਂ ਮਾਨ ਸਾਹਿਬ ਨੂੰ ਵੀ ਇਹ ਬੇਨਤੀ ਕਰਦਾ ਵਾਂ, ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਮਾਨਯੋਗ ਜੋ ਆਪਣੇ ਚੋਣ ਕਮਿਸ਼ਨ ਨੇ ਜਾਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਨੂੰ ਵੀ ਬੇਨਤੀ ਕਰਦਾ ਵਾਂ ਕਿ ਜਿਹੜੇ ਬੋਲੀਆਂ ਲਗਾ ਕੇ ਸਰਪੰਚ ਬਣਾਏ, ਉਹ ਸਾਰਿਆਂ ਦੇ ਕਾਗਜ਼ ਰਿਜੈਕਟ ਅਤੇ ਉਹਨਾਂ ਦੇ ਕੈਂਸਲੇਸ਼ਨ ਕੀਤੀ ਜਾਵੇ, ਕਿਉਂਕਿ ਬੋਲੀਆਂ ਨਾਲ ਕਿਸੇ ਦਾ ਜ਼ਮੀਰ, ਕਿਸੇ ਦੀ ਵੋਟ ਨਹੀਂ ਆਪਾਂ ਖਰੀਦ ਸਕਦੇ। ਇਹਦੇ ਵਿੱਚ ਗਰੀਬ ਬੰਦਾ ਜੋ ਕੰਮ ਕਰਨਾ ਚਾਹੁੰਦਾ, ਜਿਸ ਦੇ ਦਿਲ ਦੀ ਸ਼ਰਧਾ ਕਿ ਅਸੀਂ ਇਲਾਕੇ ਦੀ ਸੇਵਾ ਕਰਨਾ ਚਾਹੁੰਦੇ, ਕਿਉਂਕਿ ਕਦੇ ਅਮੀਰੀ ਅਮੀਰ ਜਿਹੜਾ ਬੰਦਾ ਉਹ ਤੁਹਾਡੀ ਦਿਲ ਦੀ ਭਾਵਨਾ ਨੂੰ ਨਹੀਂ ਸਮਝ ਸਕਦਾ। ਸੋ ਜਿਹੜਾ ਗਰੀਬ ਬੰਦੇ ਨੂੰ ਆਪਾਂ ਉੱਪਰ ਲੈ ਕੇ ਆਵਾਂਗੇ, ਅੱਗੇ ਲੈ ਕੇ ਆਵਾਂਗੇ, ਸਰਪੰਚੀ ਜਾਂ ਐਮ ਸੀ ਦੇ ਵਿੱਚ ਅੱਗੇ ਉਹਨਾਂ ਨੂੰ ਲੈ ਕੇ ਆਵਾਂਗੇ, ਤਾਂ ਉਹ ਹੀ ਤੁਹਾਡੇ ਦਿਲ ਦੀਆਂ ਭਾਵਨਾ ਸਮਝ ਸਕੇਗਾ, ਉਹ ਤੁਹਾਡੇ ਨਾਲ ਹਰ ਜਗ੍ਹਾ ਦੁੱਖ ਸੁੱਖ 'ਚ ਵੀ ਪਹੁੰਚ ਸਕੇਗਾ, ਤੁਹਾਡੀ ਹਰ ਗੱਲ ਸੁਣੇਗਾ। ਪਰ ਜਿਹੜੇ ਧਨਾਢ ਪੈਸੇ ਵਾਲੇ ਲੋਕਾਂ ਨੇ ਜੋ ਬੋਲੀਆਂ ਲਗਾ ਕੇ ਇਹ ਇੱਕ ਸਰਪੰਚੀ ਦਾ, ਐਮ ਸੀ ਦਾ ਜੋ ਰੁਤਬੇ ਨੇ, ਉਹ ਖਤਮ ਕੀਤੇ ਜਾ ਰਹੇ ਨੇ। ਮੈਂ ਇਸ ਚੀਜ਼ ਦੀ ਘੋਰ ਨਿੰਦਿਆ ਕਰਦਾ ਵਾਂ ਅਤੇ ਮਾਨਯੋਗ ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕਰਦਾ ਵਾਂ ਕਿ ਜਿਹੜੀਆਂ ਸੋਸ਼ਲ ਮੀਡੀਆ 'ਤੇ ਜਿਹੜੇ ਸਰਪੰਚਾਂ ਦੀਆਂ ਬੋਲੀਆਂ ਸ਼ੋਅ ਹੋ ਰਹੀਆਂ ਨੇ, ਜਾਂ ਤੁਹਾਨੂੰ ਪਤਾ ਲੱਗ ਰਿਹਾ ਇਸ ਪਿੰਡ ਦੇ ਵਿੱਚ ਇੰਨੇ ਲੱਖ ਦੀ ਬੋਲੀ ਲੱਗੀ, ਇੰਨੇ ਲੱਖ ਦੀ ਬੋਲੀ ਲੱਗੀ, ਉਹ ਸਾਰੇ ਸਰਪੰਚਾਂ ਦੀਆਂ ਜਿਹੜੀਆਂ ਬੋਲੀਆਂ ਕੈਂਸਲੇਸ਼ਨ ਕਰਕੇ, ਉਹਨਾਂ ਨੂੰ ਕੈਂਸਲ ਕਰਕੇ ਉੱਥੇ ਇੱਕ ਇਮਾਨਦਾਰ ਇਲਾਕੇ ਦੇ ਵਿੱਚ, ਗਰੀਬ ਪਰਿਵਾਰਾਂ ਵਿੱਚ ਇਮਾਨਦਾਰੀ ਬਹੁਤ ਹੈਗੀ ਏ, ਗਰੀਬ ਪਰਿਵਾਰ ਵੀ ਸੇਵਾ ਕਰਨਾ ਚਾਹੁੰਦੇ, ਲੇਕਿਨ ਜਦੋਂ ਪੈਸੇ ਦੀ ਗੱਲ ਆ ਜਾਂਦੀ ਤਾਂ ਪੈਸੇ ਉਹ ਪੈਸੇ 'ਤੇ ਜ਼ੋਰ 'ਤੇ ਜਿਹੜੇ ਸਰਪੰਚ ਬਣਦੇ ਨੇ ਤਾਂ ਪੈਸੇ ਵਾਲਾ ਅੱਗੇ ਆ ਸਕਦਾ ਅਤੇ ਗਰੀਬ ਬੰਦੇ ਦੀ ਭਾਵਨਾ ਥੱਲੇ ਦੱਬੀ ਰਹਿ ਜਾਂਦੀ ਹੈ। ਸੋ ਗਰੀਬ ਪਰਿਵਾਰਾਂ ਦੀ ਜ਼ਰੂਰ ਸੋਚੋ। ਇਹ ਜਿਹੜੇ ਸਰਪੰਚ ਪੈਸੇ ਦੇ ਕੇ ਸਰਪੰਚ ਬਣੇ ਨੇ, ਭਾਵੇਂ ਕਿਸੇ ਪਾਰਟੀ ਵੱਲੋਂ ਬਣੇ ਨੇ, ਕਿਸੇ ਵੀ ਪਾਰਟੀ ਵੱਲੋਂ ਬਣੇ ਨੇ, ਜਿਹੜੇ ਵੀ ਪਿੰਡ 'ਚ ਬਣੇ ਨੇ, ਜਿਸ ਸੰਸਥਾ ਵੱਲੋਂ ਬਣੇ ਨੇ, ਜਿਸ ਤਰ੍ਹਾਂ ਦੇ ਵੀ ਬਣੇ ਨੇ, ਉਹਨਾਂ ਸਾਰਿਆਂ ਨੂੰ ਕੈਂਸਲ ਕੀਤਾ ਜਾਵੇ ਅਤੇ ਉਹਨਾਂ 'ਤੇ ਜਿਹੜੇ ਇਹ ਪੈਸੇ ਨੇ ਉਹ ਰਿਕਵਰ ਕਰਕੇ ਕਿਸੇ ਧਾਰਮਿਕ ਕੰਮ 'ਤੇ, ਕਿਸੇ ਸਮਾਜ ਸੇਵੀ ਕੰਮਾਂ 'ਤੇ ਲਗਾਏ ਜਾਣ। ਸੋ ਇਸ ਕਰਕੇ ਮੈਂ ਸਾਰੇ ਪੰਜਾਬ ਦੇ ਪਿੰਡਾਂ ਦੇ ਜਿਹੜੇ ਪਿੰਡ ਸਰ ਪਿੰਡਾਂ ਦੇ ਆਗੂ ਸਾਹਿਬਾਨਾਂ, ਪਿੰਡਾਂ ਦੇ ਪੰਚਾਇਤਾਂ ਨੂੰ, ਪਿੰਡਾਂ ਦੇ ਸੂਝਵਾਨ ਲੋਕਾਂ ਨੂੰ ਬੇਨਤੀ ਕਰਦਾ ਕਿ ਬੋਲੀਆਂ ਲਗਾ ਕੇ ਸਰਪੰਚ ਨਾ ਬਣਾਓ ਅਤੇ ਹੱਕ ਅਤੇ ਈਮਾਨ 'ਤੇ ਜਿਹੜਾ ਖੜ੍ਹਨ ਵਾਲਾ ਸਰਪੰਚ, ਉਸ ਨੂੰ ਇਮਾਨਦਾਰੀ ਦੇ ਨਾਲ ਅੱਗੇ ਲੈ ਕੇ ਆਓ, ਚਾਹੇ ਉਹ ਗਰੀਬ ਹੀ ਹੋਵੇ, ਉਹਨੂੰ ਅੱਗੇ ਲੈ ਕੇ ਆਓ। ਇਸ ਤਰ੍ਹਾਂ ਦਾ ਫਿਰ ਗਰੀਬ ਬੰਦੇ ਦੀ ਤਾਂ ਕੋਈ ਸੁਣਵਾਈ ਰਹਿ ਹੀ ਨਹੀਂ ਜਾਣੀਗੀ, ਫਿਰ ਤਾਂ ਪੈਸੇ ਵਾਲਾ ਪੈਸੇ ਦੇਵੇਗਾ ਅਤੇ ਬੋਲੀ ਲੈ ਕੇ ਤੇ ਅਗਾਂਹ ਹੋ ਜਾਏਗਾ। ਸੋ ਇਸ ਕਰਕੇ ਗਰੀਬਾਂ ਦੇ ਵੀ ਜ਼ਰੂਰ ਸੋਚੋ ਅਤੇ ਅਮੀਰਾਂ ਤੋਂ ਅਸੀਂ ਇਹ ਨਹੀਂ ਕਹਿੰਦੇ ਕਿ ਅਮੀਰ ਅਮੀਰ ਵੀ ਆਪਣੇ ਪਰਿਵਾਰ ਨੇ, ਪਰ ਬੋਲੀਆਂ ਨਾਲ ਨਹੀਂ। ਇਹ ਤਾਂ ਫਿਰ ਆਪਾਂ ਪਿੰਡ ਖਰੀਦ ਲਿਆ ਪੈਸੇ ਦੇ ਕੇ, ਤਾਂ ਪਿੰਡ ਦੀ ਫਿਰ ਔਕਾਤ ਤਾਂ ਖਤਮ ਹੋ ਗਈ ਨਾ, ਫਿਰ ਤਾਂ ਆਪਾਂ ਪਿੰਡ ਪੈਸੇ ਦੇ ਕੇ ਖਰੀਦ ਲਿਆ। ਸੋ ਇਸ ਕਰਕੇ ਸਰਬਸੰਮਤੀ ਨਾਲ ਜੇ ਚੁਣਨਾ ਤਾਂ ਗਰੀਬ ਪਰਿਵਾਰ ਚੁਣੋ, ਜੋ ਮਾਨ ਸਾਹਿਬ ਨੇ ਕਿਹਾ, ਉਹਨੂੰ ਸਹੀ ਸਾਬਤ ਕਰਾਓ ਤੇ ਉਹਨਾਂ ਦੇ ਇਲਾਕਿਆਂ ਦੇ ਐਮਐਲਏ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਜਿਹੜੇ ਇਹੋ ਜਿਹੇ ਬੋਲੀਆਂ ਵਾਲੇ ਸਰਪੰਚ ਨੇ, ਉਹਨਾਂ ਨੂੰ ਕੈਂਸਲ ਕੀਤਾ ਜਾਵੇ। ਸਤਿ ਸ਼੍ਰੀ ਅਕਾਲ ਜੀ।